ਸਰਕਾਰ ਵੱਲੋਂ ਭ੍ਰਿਸ਼ਟਾਚਾਰ ਖਤਮ ਕੀਤੇ ਜਾਣ ਦੇ ਭਾਵੇਂ ਕਿ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਸ ਦੇ ਬਾਵਜੂਦ ਲਗਾਤਾਰ ਸਰਕਾਰੀ ਮਹਿਕਮਿਆਂ ਵਿੱਚ ਆਮ ਜਨਤਾ ਦੇ ਕੰਮ ਨੇ ਜਿਹੜੇ ਬਿਨਾਂ ਰਿਸ਼ਵਤ ਤੋਂ ਨਹੀਂ ਹੋ ਰਹੇ। ਤਾਜ਼ਾ ਮਾਮਲਾ ਵਿਧਾਨ ਸਭਾ ਹਲਕਾ ਨਾਭਾ ਦਾ ਸਾਹਮਣੇ ਆਇਆ ਹੈ, ਜਿੱਥੋਂ ਦੇ ਪਿੰਡ ਘਮਰੋਦਾ ਦੇ ਇੰਚਾਰਜ PSPCL ਦੇ ਇੰਚਾਰਜ ਮਹਿੰਦਰ ਸਿੰਘ ਨੂੰ 50,000 ਰੁਪਇਆ ਰੰਗੇ ਹੱਥੀਂ ਵਿਜੀਲੈਂਸ ਵੱਲੋਂ ਰਿਸ਼ਵਤ ਲੈਂਦੇ ਫੜਿਆ ਗਿਆ। ਮੋਹਾਲੀ ਦਾ ਇੱਕ ਪਰਿਵਾਰ ਜਿਸ ਦੀ ਜ਼ਮੀਨ ਬੇਦਨੀ ਪਿੰਡ ਵਿੱਚ ਸੀ, ਉਸਦੇ ਦੋ ਮੋਟਰਾਂ ਦੇ ਕਨੈਕਸ਼ਨ ਆਪਣੇ ਪਿਤਾ ਦੇ ਨਾਮ ਤੋਂ ਬੱਚਿਆਂ ਨੇ ਆਪਣੇ ਨਾਮ ਕਰਵਾਉਣੇ ਸਨ, ਕਿਉਂਕਿ ਉਹਨਾਂ ਦੇ ਪਿਤਾ ਦੀ ਮੌਤ ਹੈ ਜਿਹੜੀ 2023 ਦੇ ਚੌਥੇ ਮਹੀਨੇ ਵਿੱਚ ਹੋ ਚੁੱਕੀ ਸੀ। ਮਨਿੰਦਰ ਸਿੰਘ ਮੁਤਾਬਕ, ਜੋ ਮੋਹਾਲੀ ਦਾ ਵਸਨੀਕ ਹੈ, ਬੜੇ ਲੰਬੇ ਸਮੇਂ ਤੋਂ ਉਹ ਕਾਨੂੰਨ ਮੁਤਾਬਕ ਕਾਗਜ਼ੀ ਕਾਰਵਾਈ ਜੋ ਮਹਿਕਮੇ ਦੀ ਹੈ ਕਰਨ ਉਪਰੰਤ ਮਹਿਕਮੇ ਦੇ ਪਿੱਛੇ ਫਿਰ ਰਹੇ ਸਨ। ਮਹਿੰਦਰ ਸਿੰਘ ਵੱਲੋਂ ਉਹਨਾਂ ਤੋਂ 70,000 ਰੁਪਏ ਦੀ ਮੰਗ ਹੈ ਜਿਹੜੀ ਦੋਵੇਂ ਕਨੈਕਸ਼ਨਾਂ ਨੂੰ ਨਾਮ ਤਬਦੀਲ ਕਰਨ ਲਈ ਮੰਗੀ ਗਈ ਸੀ, ਪਰ ਸੌਦਾ ਜਿਹੜਾ 50,000 ਵਿੱਚ ਤੈਅ ਹੋ ਗਿਆ। ਅੱਜ ਉਹਨਾਂ ਵੱਲੋਂ ਪਿੰਡ ਬੇਦਨੀ ਵਿਖੇ ਮੋਹਾਲੀ ਦੀ ਵਿਜੀਲੈਂਸ ਟੀਮ ਦੇ ਨਾਲ ਲਿਆ ਕੇ 50,000 ਰੁਪਇਆ ਮਹਿੰਦਰ ਸਿੰਘ ਨੂੰ ਦਿੱਤਾ, ਜਿੱਥੇ ਵਿਜੀਲੈਂਸ ਦੀ ਟੀਮ ਵੱਲੋਂ ਉਸ ਨੂੰ ਰੰਗੇ ਹੱਥੀਂ ਫੜ ਲਿਆ ਗਿਆ ਅਤੇ ਮੋਹਾਲੀ ਲਿਜਾਇਆ ਗਿਆ। ਕਾਨੂੰਨ ਮੁਤਾਬਕ ਬਣਦੀ ਅਗਲੇਰੀ ਕਾਰਵਾਈ ਹੈ ਜਿਹੜੀ ਵਿਜੀਲੈਂਸ ਮੋਹਾਲੀ ਵੱਲੋਂ ਕੀਤੀ ਜਾ ਰਹੀ ਹੈ। ਮਨਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਕਾਨੂੰਨ ਮੁਤਾਬਕ ਬਣਦੀ ਸਜ਼ਾ ਹੈ ਉਹ ਮਹਿੰਦਰ ਸਿੰਘ ਨੂੰ ਦਿੱਤੀ ਜਾਵੇ ਅਤੇ ਰਿਸ਼ਵਤਖੋਰੀ ਤੇ ਜੋ ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ ਉਸ ਤੇ ਠੱਲ ਪਾਉਣ ਦੀ ਵੱਡੀ ਲੋੜ ਹੈ। ਆਮ ਜਨਤਾ ਨੂੰ ਵੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜੇਕਰ ਤੁਹਾਡੇ ਤੋਂ ਕੋਈ ਸਰਕਾਰੀ ਮਹਿਕਮੇ ਦੇ ਅੰਦਰ ਅਜਿਹੀ ਰਿਸ਼ਵਤ ਮੰਗਦਾ ਹੈ ਤਾਂ ਉਸ ਸੰਬੰਧੀ ਕਾਰਵਾਈ ਜ਼ਰੂਰ ਕਰਾਓ, ਕਿਉਂਕਿ ਸਰਕਾਰ ਹੈ ਜਿਹੜੀ ਇਸ ਗੱਲ ਨੂੰ ਲੈ ਕੇ ਪੱਬਾਂ ਭਾਰ ਹੈ ਔਰ ਬਿਲਕੁਲ ਵੀ ਭ੍ਰਿਸ਼ਟਾਚਾਰ ਕੀਤੇ ਜਾਣ ਤੋਂ ਮੌਜੂਦਾ ਸਰਕਾਰ ਹੈ ਜਿਹੜੀ ਰੋਕ ਰਹੀ ਹੈ।